ਪਿਓ ਨੇ ਮੋਬਾਇਲ ਵੇਖਿਆ ਹੁੰਦਾ, ਮੋਬਾਇਲ ਵੇਖਿਆ, ਬਸ ਇੱਥੋਂ ਹੀ ਉਹਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹ ਗਿਆ।
ਹੂੰ ਹੂੰ
ਇੱਕ ਨਾ ਕਹਿੰਦਾ ਹੁੰਦੀ ਤੇ ਚੱਲ ਮੈਂ ਕਰ ਵੀ ਦਿੰਦਾ, ਹੋ ਗਈ ਵੀ ਵਾਹਵਾ ਜਾਣਿਆ ਨਾ ਸੀ।
ਹੂੰ
ਤੇ ਇਹਨਾਂ ਨਹੀਂ ਮੈਨੂੰ ਪਤਾ ਸੀ ਐਵੇਂ ਕਰ ਦੇਣਾ ਏ, ਮੈਨੂੰ ਪਤਾ ਹੀ ਨਹੀਂ ਸੀਗਾ।
ਹੂੰ ਅੱਛਾ।
ਹਾਂ, ਬਸ ਇੰਨਾ ਕਹਿੰਦਾ, ਕਹਿੰਦਾ ਆਪਾਂ ਬਸ ਤੁਰੇ ਆਉਂਦੇ ਹਾਂ, ਤੇ ਕੁੜੀਆਂ ਨੂੰ ਕਹਿੰਦਾ ਤੁਸੀਂ ਘਰੇ ਰਹੋ ਤੇ ਬਸ ਤੁਰੇ ਆਉਂਦੇ ਅਸੀਂ।
ਹੂੰ ਹੂੰ ਇਹ
ਮੈਂ ਆਖਿਆ ਸੀ ਮੈਂ ਵੀ ਕੁੜੀ ਦੇ ਨਾਲ ਹੀ ਮਰ ਜਾਣਾ, ਆਖਿਆ ਸੀ ਮੈਂ ਕੁੜੀ ਦੇ ਨਾਲ ਹੀ ਮਰ ਜਾਣਾ।
ਹੂੰ ਹਾਂ
ਮੈਨੂੰ ਮੇਰੇ ਇੰਨੀ ਸੋਹਣੇ ਰੰਗੀ ਕੁੜੀ ਸੀ, ਇੰਨੀ ਸੋਹਣੀ ਮੇਰੀ ਕੁੜੀ ਸੀਗੀ।
ਹੂੰ
ਮੈਂ ਆਖਿਆ ਮੈਂ ਉਹਦੀ ਕੁੜੀ ਦੇ ਨਾਲ ਹੀ ਮਰ ਜਾਣਾ।
ਇੱਕ ਪਲ ਵੀ ਅ, ਪਿਓ ਨੂੰ ਨਹੀਂ ਆਇਆ ਵੀ ਮੈਂ ਆਪਦੀ ਧੀ ਨੂੰ ਜਿਹਨੂੰ ਮੈਂ ਪਿਆਰ ਕਰਦਾ ਸੁੱਟਿਆ ਮੈਂ।
ਪਛਤਾਵਾ ਪਛਤਾਵਾ ਤਾਂ ਫਿਰ ਹੁੰਦਾ ਹੀ, ਤੁਹਾਨੂੰ ਪਤਾ ਹੀ, ਗੰਦੀ ਸੀਗੀ ਤੇ ਤਾਂ ਹੀ ਅਗਲੇ ਨੇ ਐਵੇਂ ਜਿਹੇ ਕਦਮ ਚੱਕਿਆ। ਫਿਰ ਆਪ ਵੀ ਪਹਿਲਾਂ ਛਾਲ ਮਾਰਨ ਲੱਗਾ ਸੀ, ਉਦੋਂ ਵੱਧ ਸਮਝਾਇਆ ਕੁੜੀ ਨੂੰ।
ਹੂੰ
ਮੌਕੇ ਬੜੇ ਦਿੱਤੇ, ਬਹੁਤ ਜ਼ਿਆਦਾ ਮੌਕੇ ਦਿੱਤੇ, ਸਮਝੀ ਨਹੀਂ ਕੁੜੀ ਭੋਰਾ ਵੀ, ਤਾਂ ਹੀ ਕਦਮ ਚੱਕਿਆ ਸੀ ਉਹਨੇ। ਉਹਨੂੰ ਕੀ ਲੋੜ ਸੀ, ਗਲਤ ਸੀਗੀ। ਲੋਕ ਇੱਕ ਨਾ ਕਹਿੰਦਾ ਹੁੰਦਾ ਤੇ ਚੱਲ ਫੇਰ ਵੀ ਸਰ ਜਾਂਦਾ, ਤੇ ਹੈਗੇ ਵੀ ਕਿੰਨਿਆਂ ਜਾਣਿਆਂ ਨਾ ਸੀ। ਕਹਿੰਦਾ ਮੈਂ ਪੇਸ਼ ਹੋ ਜਾਊਂਗਾ, ਆਪ ਹੀ ਕਹਿੰਦਾ ਫਿਰ ਮੈਂ ਪੇਸ਼ ਹੋ ਜਾਊਂ, ਜੇ ਮੇਰੇ ਗੰਦੀ ਸੀ ਕੁੜੀ, ਮੈਂ ਉਹਨਾਂ ਨੂੰ ਕਹਿ ਦੂੰਗਾ ਮੈਂ ਮਾਰਤੀ ਸੀ।
ਅੱਛਾ। ਅੱਛਾ।
ਹਾਂ,
ਜਦੋਂ ਪੁਲਿਸ ਨੇ ਫੜਿਆ ਫਿਰ ਪੁਲਿਸ ਦੇ ਸਾਹਮਣੇ ਕਹਿਤਾ ਸੀਗਾ?
ਹਾਂਜੀ, ਕਹਿ ਤਾ ਸੀ ਉਹਨਾਂ ਦੇ ਸਾਹਮਣੇ ਕਿਹਾ ਪੁਲਿਸ ਵਾਲਿਆਂ ਦੇ, ਮੇਰੀ ਗੰਦੀ ਸੀ ਕੁੜੀ ਤੇ ਮੈਂ ਮਾਰਤੀ। ਜੰਮੀਆਂ ਕਾਹਦੇ ਲਈ, ਮਾਰਨ ਲਈ ਥੋੜ੍ਹਾ ਜੰਮੀਆਂ ਨੇ।
ਹੂੰ, ਬੇਟਾ ਕੋਈ ਨਹੀਂ ਹੈਗਾ?
ਨਾ ਬੇਟਾ ਕਿੱਥੇ, ਬੇਟਾ ਲਿਆ ਸੀ ਰਹੜੀਆਂ ਤੋਂ, ਰਹੜੀਆਂ ਵਾਲੇ ਦਿਨ ਹੀ ਲਿਆ ਸੀਗਾ ਤੇ ਉਹ ਵੀ ਨਹੀਂ ਬਚਿਆ।
ਹੂੰ ਹਾਂ। ਤੁਹਾਨੂੰ ਜੇ ਇਸ ਗੱਲ ਦਾ ਪਤਾ ਹੁੰਦਾ ਵੀ ਇਹਨੇ ਨਹਿਰ 'ਚ ਸੁੱਟ ਦੇਣਾ ਤਾਂ ਸ਼ਾਇਦ ਤੁਸੀਂ ਬਚਾ ਸਕਦੇ ਸੀ ਉਹਨੂੰ।
ਹਾਂਜੀ।
ਪਿਓ ਨੂੰ ਪਛਤਾਵਾ ਉਦੋਂ ਹੀ ਹੋ ਗਿਆ ਸੀ ਮੌਕੇ ਤੇ ਕਿ ਨਹੀਂ?
ਕੁੜੀ ਬੋਲੀ ਹੀ ਨਹੀਂ ਭੋਰਾ ਵੀ, ਕਿਹਾ ਹੀ ਨਹੀਂ ਗਾ ਡੈਡੀ ਮੈਨੂੰ ਮਾਫ ਕਰ ਦੇ।
ਹੂੰ
ਅਸੀਂ ਇਹ ਵਾਧੂ ਕਿਹਾ ਕੁੜੀ ਨੂੰ, ਸੁਧਰ ਜਾ ਸੁਧਰ ਜਾ, ਉਹਨੇ ਕੁਛ ਕਿਹਾ ਹੀ ਨਹੀਂ ਗਾ ਮੈਨੂੰ ਮਾਫ ਕਰ ਦਿਓ ਜਾਂ ਨਹੀਂ ਕਰੋ।
ਹੂੰ ਹੂੰ
ਬਸ ਕਹਿੰਦੀ ਮੈਨੂੰ ਸੱਟ ਦਿਓ। ਨਹੀਂ ਉੱਥੇ ਬਸ ਇਹ ਕਿਹਾ ਉਹਨੇ, ਮੈਨੂੰ ਸੱਟ ਦਿਓ, ਫਿਰ ਸੱਟਣਾ ਤੇ ਸੱਟੋ।
ਹੂੰ ਅੱਛਾ, ਕੁੜੀ ਆਪ ਕਹਿੰਦੀ ਰਹੀ ਮੈਨੂੰ ਸੁੱਟ ਦੇ? ਇਹ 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 ਕੀ ਗੱਲ ਹੋਈ ਤੁਹਾਨੂੰ?
ਹਾਂ, ਆਪ ਹੀ ਕਿਹਾ ਉਹਨੇ।
ਤੁਸੀਂ ਮਾਂ ਹੋ, ਤੁਹਾਡੇ ਨਾਲ ਕਦੇ ਗੱਲ ਇਹੋ ਜਿਹੀ ਹੋਈ ਹੋਵੇ?
ਨਹੀਂ, ਕੋਈ ਗੱਲ ਮੇਰੇ ਨਾਲ ਕੀਤੀ ਨਹੀਂ, ਕੋਈ ਦਿਲ ਦੀ ਗੱਲ ਕਰਦੀ ਤੇ ਕੋਈ ਸਮਝਾਉਂਦੇ ਹੀ ਵਿਆਹ ਵਿਊ ਕਰ ਦਿੰਦੇ ਹੁੰਦਾ ਕੁਛ।
ਹੂੰ ਲੱਗਦਾ ਜੇ ਇੱਕ ਵਾਰੀ ਕਹਿ ਦਿੰਦੀ ਵੀ ਡੈਡੀ ਜਾਂ ਮੰਮੀ ਸੌਰੀ ਤਾਂ ਸ਼ਾਇਦ ਬਚ ਜਾਂਦੀ।
ਹਾਂ, ਨਹੀਂ ਸੌਰੀ ਕਿਹਾ ਹੀ ਨਹੀਂ ਉਹਨੇ। ਕ- ਕਹਿੰਦੀ ਮੈਂ ਮੈਨੂੰ ਬਸ ਮੈਂ ਕਰਨਾ ਹੀ, ਮੈਂ ਗਲਤੀ ਕੰਮ ਕੋਈ ਕਰਨਾ ਜਿਹੜਾ ਵੀ ਕਰਨਾ, ਤੁਹਾਨੂੰ ਦਵਾਈ ਦੇ ਕੇ ਹੀ ਮਾਰ ਜਾਣਾ, ਨਹੀਂ ਤੇ ਤੁਸੀਂ ਮੈਨੂੰ ਰੋਕਿਆ ਤੇ ਇਸ ਕੰਮ ਤੋਂ।
ਹੂੰ ਨਹਿਰ ਦੇ ਵਿੱਚ ਪਿਓ ਵੱਲੋਂ ਆਪਣੀ ਧੀ ਨੂੰ ਸੁੱਟਣ ਵਾਲੀ ਵੀਡੀਓ ਤੁਸੀਂ ਦੇਖੀ ਹੋਏਗੀ, ਪਰ ਹੁਣ ਫਿਲਹਾਲ ਅਸੀਂ ਪਰਿਵਾਰ ਦੇ ਵਿੱਚ ਮੌਜੂਦ ਹਾਂ ਜਿਹੜਾ ਕਿ ਅ, ਉਸ ਬੱਚੀ ਦੀ ਮਾਂ ਔਰ ਤਿੰਨ ਭੈਣਾਂ, ਅ, ਪੰਜ ਭੈਣਾਂ ਅ, ਸੀਗੀਆਂ। ਇਹ ਪੰਜ ਭੈਣਾਂ ਨੇ, ਤਿੰਨ ਅ, ਭੈਣਾਂ ਇਹ ਨੇ, ਇੱਕ ਦੀ ਮੌਤ ਹੋ ਗਈ ਆ ਔਰ ਇੱਕ ਭੈਣ ਪਹਿਲਾਂ ਨਨਾਣ ਕੋਲੇ ਆ। ਬਾਕੀ ਦੁੱਖ ਦੀ ਘੜੀ ਆ, ਗੱਲ ਕਰਨਾ ਠੀਕ ਨਹੀਂ, ਪਰ ਸੱਚਾਈ ਕਹਾਣੀ ਸਾਹਮਣੇ ਆਉਣੀ ਬੜੀ ਜ਼ਿਆਦਾ ਜ਼ਰੂਰੀ ਆ। ਭੈਣੇ, ਕੀ ਅ, ਗੱਲ ਹੋਈ ਸੀਗੀ ਇਹ ਜਦੋਂ ਇਹ ਘਟਨਾ ਵਾਪਰੀ ਆ?
ਉਹ ਨਾ ਗਲਤ ਸੀਗੀ ਬਹੁਤ ਜ਼ਿਆਦੀ, ਤੇ ਮੌਕੇ ਵਾਧੂ ਦਿੱਤੇ ਉਹਨੂੰ, ਸਮਝੀ ਨਹੀਂ ਗੀ, ਬਹੁਤ ਮੌਕੇ ਦਿੱਤੇ ਆ।
ਹੂੰ ਹੂੰ
ਆਖਿਆ ਸਮਝ ਜਾ ਸਮਝ ਜਾ, ਨਹੀਂ ਸਮਝੀ।
ਹੂੰ
ਪਿਓ ਨੇ ਮੋਬਾਇਲ ਵੇਖਿਆ ਹੁੰਦਾ, ਮੋਬਾਇਲ ਵੇਖਿਆ, ਬਸ ਇੱਥੋਂ ਹੀ ਉਹਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹ ਗਿਆ।
ਹੂੰ ਹੂੰ
ਇੱਕ ਨਾ ਕਹਿੰਦਾ ਹੁੰਦੀ ਤੇ ਚੱਲ ਮੈਂ ਕਰ ਵੀ ਦਿੰਦਾ, ਹੋ ਗਈ ਵੀ ਵਾਹਵਾ ਜਾਣਿਆ ਨਾ ਸੀ।
ਹੂੰ।
ਤਾਂ ਕਰਕੇ ਐਵੇਂ ਕਦਮ ਚੱਕਿਆ, ਨਹੀਂ ਤਾਂ ਉਹਨੇ ਕਿੱਥੇ ਚੱਕਣਾ ਸੀ। ਉਹਨੂੰ ਪਤਾ ਮੇਰੀਆਂ ਕੁੜੀਆਂ ਰੁਲ ਜਾਣਗੀਆਂ, ਤਾਂ ਕਰਕੇ ਹੀ ਉਹਨੇ ਐਵੇਂ ਕੀਤਾ ਸੀ, ਨਹੀਂ ਤਾਂ ਉਹਨੇ ਕਿੱਥੇ ਕਰਨਾ ਸੀਗਾ।
ਹੂੰ।
ਇੰਨਾ ਪਿਆਰ ਕਰਦਾ ਸੀ ਉਹਦੇ ਨਾਲ।
ਪਿਆਰ ਕਰਦਾ ਸੀ ਹੈਂ?
ਹਾਂਜੀ, ਵਾਧੂ ਪਿਆਰ ਕਰਦਾ ਸੀ।
ਓਕੇ।
ਹਾਂਜੀ।
ਵੀਡੀਓ ਵੀ ਇੱਕ ਅਸੀਂ ਵੇਖੀ ਆ, ਨੱਚ ਰਹੇ ਆ ਉੱਥੇ ਦੋਵੇਂ ਵਿਆਹ 'ਚ।
ਹਾਂਜੀ, ਵਾਧੂ ਪਿਆਰ ਕਰਦੇ, ਹਾਂਜੀ, ਵਾਧੂ ਪਿਆਰ ਕਰਦੇ ਸੀਗੇ।
ਅੱਛਾ।
ਐਵੇਂ ਕਦੀ ਨਹੀਂ ਉਹਦੇ ਨਾਲ ਇੰਨਾ ਕੀਤਾ, ਬਸ ਇਹੋ ਗਲਤੀ ਬੜੀ ਜ਼ਿਆਦੀ ਹੋ ਗਈ ਉਹਦੇ ਕੋਲ ਵੱਡੀ।
ਹੂੰ। ਤੇ
ਉਹਨੂੰ ਬੜੇ ਮੌਕੇ ਦਿੱਤੇ, ਬਹੁਤ ਹੀ ਜ਼ਿਆਦਾ ਮੌਕੇ ਦਿੱਤੇ। ਪ੍ਰੀਤ ਸੁਧਰ ਜਾ ਪੁੱਤ, ਸੁਧਰ ਜਾ, ਤੇਰਾ ਵਿਆਹ ਵਿਊ ਕਰ ਦੇਵਾਂਗੇ ਆਪਾਂ, ਐਵੇਂ ਕਿਹਾ ਵਾਧੂ ਉਹਨੂੰ, ਪਰ ਉਹ ਸੁਧਰੀ ਨਹੀਂ।
ਹੂੰ। ਹੂੰ।
ਅੜੀ ਕਹਿੰਦੀ ਮੇਰੇ ਬਸ ਸੱਟ ਦੋ, ਜਿੱਥੇ ਕਰਨਾ ਕਰ ਦੋ, ਮੈਨੂੰ ਮਾਰ ਦੋ ਮੈਨੂੰ।
ਹੂੰ। ਅੱਛਾ।
ਆਪ ਹੀ ਕਹਿੰਦੀ ਮਾਰ ਦੋ, ਤੇ ਤੁਹਾਨੂੰ ਮੈਂ ਵੀ ਜ਼ਹਿਰ ਦੇ ਕੇ ਮਾਰ ਜੂੰਗੀ, ਨਹੀਂ ਤਾਂ ਤੁਸੀਂ ਮੈਨੂੰ ਮਾਰ ਦੋ।
ਹੂੰ।
ਐਵੇਂ ਕਿਹਾ ਉਹਨੇ।
ਇਹ ਜਦੋਂ ਅ, ਇਹ ਘਟਨਾ ਹੋਈ ਆ, ਹੱਥ ਬੰਨ੍ਹ ਕੇ ਨਹਿਰ 'ਚ ਸੁੱਟਿਆ, ਉਦੋਂ ਤੁਸੀਂ ਵੀ ਹਨਾ, ਬੱਚੇ ਵੀ ਨਾਲ ਸੀ ਮੈਨੂੰ ਲੱਗਦਾ ਉਦੋਂ?
ਨਹੀਂ ਹੈਗੇ ਸੀ।
ਬੱਚੇ ਛੋਟੇ ਨਾਲ ਨਹੀਂ ਹੈਗੇ ਸੀ?
ਨਹੀਂ ਹੈਗੇ ਸੀ।
ਅੱਛਾ, ਉਹ ਇਕੱਲੇ ਸੀਗੇ?
ਹਾਂਜੀ, ਇਕੱਲੇ ਸੀ।
ਅੱਛਾ।
ਹਾਂਜੀ।
ਵੀਡੀਓ 'ਚ ਕ- ਬੱਚੇ ਦੋ ਸ਼ਾਇਦ ਛੋਟੇ ਦਿਖ ਰਹੇ ਸੀ, ਮੈਨੂੰ ਲੱਗਿਆ ਸ਼ਾਇਦ ਨਾਲ।
ਨਹੀਂ, ਇੱਕ ਉਹ ਸੀ ਇਕੱਲੀ, ਨਿੱਕੀ ਕੁੜੀ ਸੀ ਇਕੱਲੀ ਨਾਲ।
ਹੈਂ? ਆਹ ਛੋਟੀ ਬੱਚੀ ਨਾਲ?
ਉਹ ਪਰਲੀ, ਹਾਂਜੀ।
ਇਹ ਵਾਲੀ? ਅੱਛਾ। ਤੇ ਉਦੋਂ ਜਦੋਂ ਨਹਿਰ ਤੇ ਤੁਹਾਨੂੰ ਕੀ ਕਹਿ ਕੇ ਲੈ ਕੇ ਗਿਆ ਅ, ਘਰ ਵਾਲਾ?
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਆਪਾਂ ਆਉਂਦੇ ਹਾਂ, ਤੇ ਇਹਨਾਂ ਨਹੀਂ ਮੈਨੂੰ ਪਤਾ ਸੀ ਐਵੇਂ ਕਰ ਦੇਣਾ ਏ, ਮੈਨੂੰ ਪਤਾ ਹੀ ਨਹੀਂ ਸੀਗਾ।
ਹੂੰ। ਹੂੰ। ਅੱਛਾ।
ਹਾਂ, ਬਸ ਇੰਨਾ ਕਹਿੰਦਾ ਕਹਿੰਦਾ ਆਪਾਂ ਬਸ ਤੁਰੇ ਆਉਂਦੇ ਹਾਂ, ਤੇ ਕੁੜੀਆਂ ਨੂੰ ਕਹਿੰਦਾ ਤੁਸੀਂ ਘਰੇ ਰਹੋ ਤੇ ਬਸ ਤੁਰੇ ਆਉਂਦੇ ਅਸੀਂ।
ਹੂੰ। ਹੂੰ। ਅੱਛਾ।
ਇਹਨਾਂ ਨਹੀਂ ਮੈਨੂੰ ਪਤਾ ਸੀਗਾ ਕਿ ਧਮਕੀ ਦਿੰਦਾ ਪਿਆ ਇਹਨੂੰ।
ਹੂੰ। ਅੱਛਾ, ਤੁਹਾਨੂੰ ਲੱਗਿਆ ਵੀ ਵੈਸੇ ਇੱਕ ਵਾਰੀ ਡਰਾ ਰਿਹਾ?
ਕੀ ਪਤਾ। ਹਾਂਜੀ, ਡਰਾ ਹੀ ਰਿਹਾ ਮੈਂ ਕਿਹਾ ਕਿਤੇ।
ਅੱਛਾ, ਘਰੇ ਗੱਲ ਹੋਈ ਸੀ ਉਦੋਂ ਵੀ ਤੈਨੂੰ ਨਹਿਰ 'ਚ ਸੁੱਟ ਦੇਣਾ ਜਾਂ ਕੁਝ ਇਹੋ ਜਿਹਾ?
ਨਾ, ਐਵੇਂ ਦੀ ਕੋਈ ਗੱਲ ਨਹੀਂ ਹੋਈ ਸੀ।
ਹਾਂ।
ਗੱਲ ਹੋਈ ਹੁੰਦੀ ਤਾਂ ਪਤਾ ਲੱਗ ਹੀ ਜਾਣਾ ਸੀ।
ਅੱਛਾ, ਤੁਹਾਨੂੰ ਕੀ ਕਹਿ ਕੇ ਬਿਠਾ ਲਿਆ ਮੋਟਰਸਾਈਕਲ ਤੇ ਜਦੋਂ?
ਬਸ ਕਹਿੰਦਾ ਆਪਾਂ ਤੁਰੇ ਆਉਂਦੇ ਹਾਂ।
ਅੱਛਾ।
ਹਾਂ।
ਤੇ ਫਿਰ ਤੁਹਾਨੂੰ ਤੁਸੀਂ ਰਾਹ 'ਚ ਨਹੀਂ ਪੁੱਛਿਆ, ਜਿਵੇਂ ਰਾਤ ਇੰਨੀ, ਕਿੰਨੇ ਕੁ ਵਜੇ ਦਾ ਸਮਾਂ ਸੀ ਇਹ?
ਅੱਠ ਕੁ ਦਾ, ਨੌ ਕੁ ਦਾ ਸ਼ਾਇਦ ਟਾਈਮ ਹੋਊਗਾ।
ਤੁਸੀਂ ਫਿਰ ਪੁੱਛਿਆ ਨਹੀਂ ਰਸਤੇ 'ਚ ਵੀ ਐਵੇਂ ਕਿੱਧਰ ਲੈ ਕੇ ਜਾ ਰਹੇ ਹੋ ਸੁੰਨਸਾਨ ਰੋਡ ਤੇ?
ਨਾ, ਮੈਂ ਪੁੱਛਿਆ ਨਹੀਂ ਫਿਰ।
ਹੂੰ।
ਜੇ ਗੁੱਸਾ ਹੀ ਬਹੁਤ ਜ਼ਿਆਦਾ ਸੀ, ਫਿਰ ਮੈਂ ਪੁੱਛਦੀ ਕਿਵੇਂ?
ਦਾਰੂ ਦੂਰੂ ਵੀ ਪੀਤੀ ਸੀ?
ਹਾਂਜੀ, ਪੀਤੀ ਸੀ।
ਹੂੰ। ਤੇ
ਗੁੱਸਾ ਹੀ ਐਵੇਂ ਆ ਗਿਆ ਜ਼ਿਆਦਾ ਹੀ, ਬਹੁਤ ਜ਼ਿਆਦਾ।
ਅੱਛਾ, ਫਿਰ ਉੱਥੇ ਅ, ਨਹਿਰ ਤੇ ਬੰਨਿਆ ਪਹਿਲਾਂ ਸੀ ਜਾਂ ਨਹਿਰ ਤੇ ਬੰਨਿਆ ਹੱਥ?
ਹਮ, ਆਪਣੇ ਬਾਅਦ ਚ ਹੀ ਬੰਨੇ।
ਉੱਥੇ ਨਹਿਰ ਤੇ?
ਹੂੰ।
ਅੱਛਾ, ਤੁਹਾਨੂੰ ਤੁਹਾਨੂੰ ਲੱਗਿਆ ਉੱਥੇ ਵੀ ਸਿਰਫ ਡਰਾ ਰਿਹਾ ਜਾਂ ਸੁੱਟ ਰਿਹਾ?
ਹਾਂਜੀ ਹਾਂਜੀ, ਮੈਂ ਕਿਹਾ ਕਿ ਡਰਾਈ ਜਾਂਦਾ ਪਿਆ।
ਹੂੰ। ਤੇ ਤੇ ਜਿਵੇਂ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਹੀ ਅ, ਉਹਨੂੰ ਨਹਿਰ 'ਚ ਸੁੱਟ ਕੇ ਬਾਏ ਬਾਏ ਕਹਿਤਾ ਉਹਨੇ।
ਹਾਂਜੀ, ਹੋਰ ਕੁਛ ਨਹੀਂ। ਮੈਂ ਆਖਿਆ ਸੀ ਮੈਂ ਵੀ ਕੁੜੀ ਦੇ ਨਾਲ ਹੀ ਮਰ ਜਾਣਾ।
ਹੂੰ।
ਆਖਿਆ ਸੀ ਮੈਂ ਕੁੜੀ ਦੇ ਨਾਲ ਹੀ ਮਰ ਜਾਣਾ।
ਹਾਂ।
ਮੈਨੂੰ ਮੇਰੇ ਇੰਨੀ ਸੋਹਣੇ ਰੰਗੀ ਕੁੜੀ ਸੀ, ਇੰਨੀ ਸੋਹਣੀ ਮੇਰੀ ਕੁੜੀ ਸੀਗੀ।
ਹੂੰ। ਹੂੰ।
ਮੈਂ ਆਖਿਆ ਮੈਂ ਉਹਦੀ ਕੁੜੀ ਦੇ ਨਾਲ ਹੀ ਮਰ ਜਾਣਾ। ਉਹ ਕਹਿੰਦਾ ਨਿੱਕੀਆਂ ਕੁੜੀਆਂ ਕਿੰਨੇ ਸੰਭਾਲਣੀਆਂ।
ਹੂੰ। ਹੂੰ। ਹਾਂ, ਇਹ ਤਾਂ ਵੀਡੀਓ 'ਚ ਵੀ ਸੁਣਿਆ ਇਹ ਤਾਂ।
ਹਾਂਜੀ।
ਹੂੰ।
ਐਵੇਂ ਸੀ।
ਫਿਰ ਤੁਹਾਨੂੰ ਘਰੇ ਲਿਆਂਦਾ?
ਹਾਂਜੀ।
ਤੇ ਇੱਕ ਪਲ ਵੀ ਅ, ਪਿਓ ਨੂੰ ਨਹੀਂ ਆਇਆ ਵੀ ਮੈਂ ਆਪਦੀ ਧੀ ਨੂੰ, ਜਿਹਨੂੰ ਮੈਂ ਪਿਆਰ ਕਰਦਾ, ਸੁੱਟਿਆ ਮੈਂ?
ਪਛਤਾਵਾ ਪਛਤਾਵਾ ਤਾਂ ਫਿਰ ਹੁੰਦਾ ਹੀ, ਤੁਹਾਨੂੰ ਪਤਾ ਹੀ, ਗੰਦੀ ਸੀਗੀ ਤੇ ਤਾਂ ਹੀ ਅਗਲੇ ਨੇ ਐਵੇਂ ਜਿਹੇ ਕਦਮ ਚੱਕਿਆ, ਉਵੇਂ ਕਿੱਥੇ ਉਹਨੇ ਚੱਕਣਾ ਸੀਗਾ।
ਹੂੰ ਕਿਉਂ-
ਲੋਕੀ ਗੱਲਾਂ ਕਰਦੇ ਨੇ ਬਥੇਰੀਆਂ, ਲੋਕੀ ਤੁਹਾਨੂੰ ਪਤਾ ਹੀ ਆ ਗੱਲਾਂ ਅੱਜ ਕੱਲ੍ਹ ਕਿੰਨੀਆਂ ਕਰਦੇ ਨੇ।
ਪਹਿਲਾਂ ਵੀ ਗੱਲਾਂ ਪਤਾ ਕਰਦੇ ਸੀ, ਦੁਖੀ ਤਾਂ ਸੀ।
ਹਾਂਜੀ, ਤੁਹਾਡੇ ਸਾਹਮਣੇ ਹੀ ਬੜਾ ਵਾਧੂ ਲੋਕੀ ਬੋਲਦੇ, ਤੁਹਾਨੂੰ ਪਤਾ ਹੀ ਆ ਕਿਵੇਂ ਕਰਦੇ ਲੋਕੀ ਅੱਜ ਕੱਲ੍ਹ। ਫਿਰ ਆਪ ਵੀ ਪਹਿਲਾਂ ਛਾਲ ਮਾਰਨ ਲੱਗਾ ਸੀ, ਉਦੋਂ ਵਾਧੂ ਸਮਝਾਇਆ ਕੁੜੀ ਨੂੰ।
ਹੂੰ। ਅੱਛਾ, ਪਹਿਲਾਂ ਆਪ ਮਰਨ ਲੱਗੇ ਸੀ?
ਹਾਂਜੀ, ਆਪ ਮਾਰਨ ਲੱਗਾ ਸੀ ਪਹਿਲਾਂ।
ਉਹ ਕਦੋਂ ਕੁ ਦੀ ਗੱਲ ਆ?
ਆਹ ਰਖੜੀਆਂ ਤੋਂ, ਰਖੜੀਆਂ ਤੋਂ ਪਤਾ ਨੀ ਬਾਅਦ ਚ ਸੀ।
ਅੱਛਾ।
ਹਾਂ।
ਤੇ ਉਦ- ਉਦੋਂ ਫਿਰ ਉਦੋਂ ਸਮਝਾਇਆ ਉਹਨਾਂ ਨੂੰ?
ਹਾਂ, ਸਮਝਾਇਆ ਵਾਧੂ।
ਅੱਛਾ।
ਕੁੜੀ ਸਮਝੀ ਨਹੀਂ, ਮੌਕੇ ਬੜੇ ਦਿੱਤੇ, ਬਹੁਤ ਜ਼ਿਆਦਾ ਮੌਕੇ ਦਿੱਤੇ, ਸਮਝੀ ਨਹੀਂ ਕੁੜੀ ਭੋਰਾ ਵੀ।
ਹੂੰ।
ਤਾਂ ਹੀ ਕਦਮ ਚੱਕਿਆ ਸੀ ਉਹਨੇ, ਉਹਨੂੰ ਕੀ ਲੋੜ ਸੀ?
ਹੂੰ।
ਗਲਤ ਸੀਗੀ। ਲੋਕ ਇੱਕ ਨਾ ਕਹਿੰਦਾ ਹੁੰਦਾ ਤੇ ਚੱਲ ਫੇਰ ਵੀ ਸਰ ਜਾਂਦਾ, ਤੇ ਹੈਗੇ ਵੀ ਕਿੰਨਿਆਂ ਜਾਣਿਆਂ ਨਾਲ ਸੀ।
ਹੂੰ।
ਤਾਂ ਕਰਕੇ।
ਅੱਖਾਂ ਦੇ ਅ, ਸਾਹਮਣੇ ਧੱਕਾ ਦੇਣਾ ਧੀ ਨੂੰ, ਪਹਿਲਾਂ ਤਾਂ ਵੈਸੇ ਸੁਣਦੇ ਵੀ ਧੀ ਨੂੰ ਧੱਕਾ ਦੇ ਦਿਓ, ਖੂਹ 'ਚ ਧੱਕਾ ਦੇ ਦਿਓ, ਪਰ ਨਹਿਰ ਦੇ ਵਿੱਚ ਧੱਕਾ ਦੇਤਾ, ਦਿਲ ਇੱਕ ਵਾਰ ਉਹਨਾਂ ਦੇ ਆਈ ਨਹੀਂ ਦਿਲ 'ਚ ਉਹਨਾਂ ਦੇ ਵੀ ਮਤਲਬ ਮੈਂ ਧੀ ਨੂੰ ਪਿਆਰ ਕਰਦਾ, ਧੀ ਨੂੰ ਸੁੱਟ ਰਿਹਾ ਮੈਂ ਨਹਿਰ 'ਚ?
ਹਾਂਜੀ। ਹਾਂਜੀ।
ਦਿਲ 'ਚ ਨਹੀਂ ਆਈ ਉਹਨਾਂ ਦੇ, ਤੁਹਾਨੂੰ ਲੱਗਿਆ ਨਹੀਂ?
ਦਿਲ 'ਚ ਤਾਂ ਆਉਂਦੀ ਹੁੰਦੀ ਆ, ਫਿਰ ਤੁਹਾਨੂੰ ਪਤਾ ਹੀ ਆ ਦਿਲ ਆਂਦਰਾ ਕਿ ਜਿਵੇਂ ਕਿਵੇਂ ਆਂਦਰਾ ਹੈਗਾ ਸਿਰਕ।
ਹੂੰ। ਬਿਲਕੁਲ।
ਹਾਂ, ਤੇ ਉਹਨੂੰ ਵੀ ਹੈਗਾ ਹੀ ਆ ਪਛਤਾਵਾ ਤਾਂ ਵਾਧੂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ।
ਹੂੰ। ਹੂੰ।
ਹਾਂ।
ਦੁੱਖ ਤਾਂ
ਉਹਨੂੰ ਇਸ ਕਰ ਦੁੱਖ ਤਾਂ ਹੈਗਾ ਹੀ ਆ।
ਹੂੰ।
ਮੇਰੀ ਧੀ ਸੀ, ਪਰ ਗੰਦੀ ਨਾ ਹੁੰਦੀ ਤੇ ਮੈਂ ਬਚਾਉਂਦਾ।
ਹੂੰ। ਤੇ ਉ- ਉਸ ਤੋਂ ਉਸ ਤੋਂ ਬਾਅਦ ਤੁਸੀਂ ਕਿਤੇ ਕੋਈ ਅ, ਦੱਸਿਆ ਨਹੀਂ, ਕੋਈ ਫੋਨ ਜਾਂ ਕਿਤੇ ਕੋਈ ਤੁਹਾਨੂੰ ਲੱਗਿਆ ਨਹੀਂ? ਅੱਛਾ, ਉਸ ਤੋਂ ਬਾਅਦ ਸੁੱਟਣ ਤੋਂ ਬਾਅਦ ਘਰੇ ਅ, ਆ ਗਏ ਸਿੱਧੇ ਤੁਸੀਂ ਪਹਿਲਾਂ?
ਹਾਂ, ਆਏ ਸੀ, ਫਿਰ ਗਏ ਚਲੇ ਸੀਗੇ।
ਹੂੰ।
ਕਹਿੰਦਾ ਮੈਂ ਪੇਸ਼ ਹੋ ਜਾਊਂਗਾ।
ਅੱਛਾ। ਅੱਛਾ।
ਆਪ ਹੀ ਕਹਿੰਦਾ ਫਿਰ ਮੈਂ ਪੇਸ਼ ਹੋ ਜਾਊਂ, ਜੇ ਮੇਰੇ ਗੰਦੀ ਸੀ ਕੁੜੀ, ਮੈਂ ਉਹਨਾਂ ਨੂੰ ਕਹਿ ਦੂੰਗਾ ਮੈਂ ਮਾਰਤੀ ਸੀ।
ਅੱਛਾ।
ਹਾਂ।
ਜਦੋਂ ਪੁਲਿਸ ਨੇ ਫੜਿਆ ਫਿਰ ਪੁਲਿਸ ਦੇ ਸਾਹਮਣੇ ਕਹਿਤਾ ਸੀਗਾ?
ਹਾਂਜੀ, ਕਹਿ ਤਾ ਸੀ, ਉਹਨਾਂ ਦੇ ਸਾਹਮਣੇ ਕਿਹਾ ਪੁਲਿਸ ਵਾਲਿਆਂ ਦੇ, ਮੇਰੀ ਗੰਦੀ ਸੀ ਕੁੜੀ ਤੇ ਮੈਂ ਮਾਰਤੀ, ਚੰਗੀ ਹੁੰਦੀ ਤਾਂ ਫੇਰ ਵੀ ਸੀ।
ਹੂੰ। ਹੂੰ, ਪੁਲਿਸ ਦੇ ਸਾਹਮਣੇ ਕਹਿਤਾ।
ਹਾਂ, ਇੰਨੇ ਮੌਕੇ ਦਿੱਤੇ, ਨਹੀਂ ਸੁਧਰੀ।
ਹੂੰ। ਵੀ ਵੀ
ਕਦੀ ਤੁਹਾਨੂੰ ਦਵਾਈ ਦਵਾਈ ਦੇ ਜੂੰਗੀ, ਮਾਰ ਜੂੰਗੀ ਤੁਹਾਨੂੰ।
ਹੂੰ। ਵੀਡੀਓ ਵੀਡੀਓ 'ਚ ਵੀ ਉਸਨੇ ਅ, ਕਿਹਾ ਵੀ ਮੇਰਾ ਮਤਲਬ ਕਾਫੀ ਵਾਰ ਇਹਨੇ ਬੇਇੱਜ਼ਤੀ ਕਰਵਾਈ ਪਿਤਾ ਨੇ।
ਹਾਂਜੀ।
ਹੂੰ।
ਵਾਧੂ ਇਹਨੇ ਬੇਇੱਜ਼ਤੀ ਕਰਾਈ ਕੁੜੀ ਨੇ।
ਤੇ ਹੁਣ ਅ, ਕਿੱਥੇ ਘਰ ਵਾਲੇ ਤੁਹਾਡੇ ਅ, ਪੁਲਿਸ ਨੇ ਜੇਲ੍ਹ ਭੇਜਤਾ ਕੀ?
ਹਾਂਜੀ, ਥਾਣੇ ਆ।
ਹੂੰ।
ਹਾਂਜੀ।
ਭੈਣੇ, ਕਦੇ ਇਹੋ ਜਿਹਾ ਤਾਂ ਨਹੀਂ ਸੋਚਿਆ ਹੋਊਗਾ ਕਦੇ ਵੀ ਕਿੰਨੀਆਂ ਪੰਜ ਭੈਣ ਪੰਜ ਕੁੜੀਆਂ ਨੇ?
ਹਾਂਜੀ, ਇਹ ਤਾਂ ਕਦੀ ਨਹੀਂ ਸੋਚਿਆ ਸੀਗਾ।
ਐਵੇਂ ਤਾਂ ਕੌਣ ਸੋਚਦਾ ਇਹੋ ਜੀ?
ਹਾਂਜੀ, ਜੰਮੀਆਂ ਕਾਹਦੇ ਲਈ? ਮਾਰਨ ਲਈ ਥੋੜਾ ਜੰਮੀਆਂ ਨੇ।
ਹੂੰ, ਬੇਟਾ ਕੋਈ ਨਹੀਂ ਹੈਗਾ?
ਨਾ, ਬੇਟਾ ਕਿੱਥੇ, ਬੇਟਾ ਲਿਆ ਸੀ ਰਹੜੀਆਂ ਤੋਂ, ਰਹੜੀਆਂ ਵਾਲੇ ਦਿਨ ਹੀ ਲਿਆ ਸੀਗਾ।
ਹੂੰ। ਹਾਂ।
ਤੇ ਉਹ ਵੀ ਨਹੀਂ ਬਚਿਆ, ਪੂਰਾ ਹੋ ਗਿਆ। ਤੇ ਉਵੇਂ ਹਾਂਜੀ, ਗੋਦ ਲਿਆ ਸੀਗਾ, ਉਵੇਂ ਹੋਇਆ ਹੀ ਨਹੀਂਗਾ।
ਅੱਛਾ, ਗੋਦ ਲਿਆ ਸੀ। ਹੂੰ। ਹੂੰ। ਹੁਣ ਤਿੰਨ ਭ- ਅ, ਬੇਟੀਆਂ ਇਹ ਨੇ ਤੇ ਇੱਕ ਬੇਟੀ ਦਿੱਤੀ ਹੋਈ ਕਿਸੇ ਨੂੰ ਗੋਦ?
ਹਾਂਜੀ। ਹਾਂਜੀ, ਨਨਾਣ ਮੇਰੀ ਕੋਲ।
ਹੂੰ। ਇਹ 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 ਵੀ ਬੇਟੀ ਨੂੰ ਕਹਿੰਦੇ ਦਾਦੀ ਨਾਲ ਕਾਫੀ ਜ਼ਿਆਦਾ ਪਿਆਰ ਸੀਗਾ ਇਹਦਾ।
ਉਹਨੂੰ ਹਾਂਜੀ, ਬਹੁਤ ਪਿਆਰ ਸੀਗਾ ਦਾਦੀ ਨਾਲ, ਉਹਨੇ ਪਾਲੀ ਸੀ ਇੱਕ ਹਿਸਾਬ ਦੀ।
ਹਾਂ। ਅੱਛਾ।
ਹਾਂਜੀ, ਤੇ ਉਵੇਂ ਫਿਰ ਕਹਿੰਦੀ ਸੀ ਮੰਮੀ ਮੈਂ ਤੁਹਾਡੇ ਕੋਲ ਰਹਿਣਾ, ਮੈਂ ਪੜ੍ਹਾਈ ਕਰਨੀ ਆ। ਪੜ੍ਹਾਈ ਚ ਲਾਇਆ ਹੋਇਆ ਸੀ ਸਕੂਲ, ਫਿਰ ਆਪਰੇਸ਼ਨ ਹੋਇਆ ਸੀ ਉਹਦਾ।
ਹੂੰ ਹੂੰ ਹੂੰ।
ਹਾਂ।
ਤੁਹਾਨੂੰ ਤੁਹਾਨੂੰ ਜੇ ਇਸ ਗੱਲ ਦਾ ਪਤਾ ਹੁੰਦਾ ਵੀ ਇਹਨੇ ਨਹਿਰ 'ਚ ਸੁੱਟ ਦੇਣਾ ਤਾਂ ਸ਼ਾਇਦ ਤੁਸੀਂ ਬਚਾ ਸਕਦੇ ਸੀ ਉਹਨੂੰ।
ਹਾਂਜੀ, ਬਚਾ ਹੀ ਲੈਣਾ, ਚੱਲ ਕਿਤੇ ਕਰ ਕੁਰ ਦਿੰਦੇ ਸੀ।
ਹੂੰ। ਤੇ ਫਿਰ ਫਿਰ ਜਦੋਂ ਨਹਿਰ 'ਚ ਸੁੱਟਤਾ, ਉਸ ਤੋਂ ਬਾਅਦ ਤੁਹਾਡੀਆਂ ਤਾਂ ਵੀਡੀਓ 'ਚ ਰੌਲਾ ਹੀ ਸੁਣਾਈ ਦਿੱਤਾ ਵੀ ਮੈਨੂੰ ਮਤਲਬ ਉਹਨੂੰ ਉਹਨੂੰ ਕੱਢ ਲਓ।
ਹਾਂਜੀ, ਬਹੁਤ। ਹਾਂਜੀ, ਆਖਿਆ ਸੀ ਕੱਢ ਲਓ, ਉਹ ਕਹਿੰਦੇ ਮੇਰੇ ਤੋਂ ਨਿਕਲਣੀ ਨਹੀਂ।
ਹੂੰ ਹੂੰ।
ਤੇ ਨਾਲੇ ਹੁਣ ਮੈਂ ਕੀ ਕਰ ਸਕਦਾ।
ਪਿਓ ਨੂੰ ਪਛਤਾਵਾ ਉਦੋਂ ਹੀ ਹੋ ਗਿਆ ਸੀ ਮੌਕੇ ਤੇ ਕਿ ਨਹੀਂ?
ਪਰ ਪਛਤਾਵਾ ਤਾਂ ਤੁਹਾਨੂੰ ਪਤਾ ਹੁੰਦਾ ਹੀ ਆ।
ਹੂੰ। ਤੇ ਉਸ ਤੋਂ ਬਾਅਦ ਘਰੇ ਆ ਕੇ ਕੋਈ ਗੱਲ ਅ, ਕੀਤੀ ਕਿਸੇ, ਕੋਈ ਦੱਸਿਆ, ਕੋਈ ਵੀਡੀਓ ਭੇਜੀ ਕਿਤੇ ਜਾਂ ਕੀ ਹੋਇਆ? ਵੀਡੀਓ ਵੀ ਬਾਹਰ ਆ ਗਈ, ਇਹ ਵੀਡੀਓ ਕਿਵੇਂ ਬਾਹਰ ਆ ਗਈ ਇਹ?
ਨਹੀਂ ਕੁਛ, ਇਹ ਤਾਂ ਮੈਨੂੰ ਨਹੀਂ ਪਤਾ ਇਸ ਗੱਲ ਦਾ।
ਹੂੰ।
ਇਹ ਨਹੀਂ ਮੈਨੂੰ ਵੀ ਕੋਈ ਗੱਲ ਦਾ ਪਤਾ।
ਉਸ ਤੋਂ ਬਾਅਦ ਘਰ ਛੱਡ ਕੇ ਕਿਤੇ ਅ, ਚਲੇ ਗਏ ਸੀ, ਅ, ਭੱਜ ਗਏ ਸੀ ਸੀ ਜਾਂ ਮਤਲਬ ਉਹਨਾਂ ਨੂੰ ਲੱਗਿਆ ਸੀ ਵੀ ਮੈਨੂੰ ਪੁਲਿਸ ਨੂੰ ਫੜ ਸਕਦੀ, ਜਾਂ ਆਪ ਹੀ ਪੇਸ਼ ਹੋ ਗਏ ਸੀ?
ਨਹੀਂ, ਆਪ ਹੀ ਕਹਿੰਦਾ ਮੈਂ ਪੇਸ਼ ਹੋ ਜਾਣਾ।
ਅੱਛਾ।
ਹਾਂਜੀ।
ਤੇ ਹੁਣ ਫਿਰ ਤੁਸੀਂ ਆਪਦੇ ਪੇਕਿਆਂ ਤੇ?
ਹਾਂਜੀ, ਇੱਥੇ ਹੀ ਆ।
ਹੂੰ। ਜੌਬ ਕਰਦੇ ਸੀਗੇ ਘਰ ਵਾਲੇ ਦਾ?
ਹਾਂਜੀ, ਡੀਸੀ ਦਫ਼ਤਰ ਲੱਗੇ ਸੀ।
ਹੂੰ। ਘਰ ਬਾਰ ਠੀਕ ਵਧੀਆ ਚੱਲਦਾ ਹੋਣਾ, ਕਿਉਂਕਿ ਚਲੋ ਅ, ਗੁਜ਼ਾਰੇ ਜੋਗੇ ਤਾਂ ਪੈਸੇ ਮਿਲਦੇ ਹੀ ਆ।
ਹਾਂਜੀ।
ਤੇ ਹੁਣ ਬੇਟੀਆਂ ਦਾ ਕਿਵੇਂ ਔਖਾ, ਤਿੰਨ ਬੇਟੀਆਂ ਤੁਸੀਂ ਤੁਹਾਨੂੰ ਪਾਲਣੀਆਂ ਪੈਣੀਆਂ।
ਹੁਣ ਔਖਾ ਹੀ ਆ, ਹੁਣ ਘਰਾਂ ਦਾ ਕੰਮ ਕੰਮ ਕਰਾਂਗੇ ਤੇ ਫੇਰ ਹੀ ਆ। ਤੇ ਹੁਣ ਵਿਚਾਰੇ ਬੂਹੇ ਤੇ ਭਰਾ ਤੇ ਬੈਠੀ ਆ।
ਹੂੰ
ਵਿਚਾਰੇ ਤਿੰਨ ਜਾਣੇ ਇਹ ਆ ਤੇ ਚਾਰ ਤਿੰਨ ਜਾਣੇ ਅਸੀਂ, ਅ, ਚਾਰ ਜਾਣੇ ਅਸੀਂ ਹੋ ਗਏ।
ਹੂੰ ਹੂੰ। ਬਿਲਕੁਲ, ਇਹ ਅ, ਤਸਵੀਰਾਂ ਜਿਹੜੀਆਂ ਨੇ ਇਹ ਦਿਲ ਨੂੰ ਇੱਕ ਵਾਰ ਵਲੂੰਧਰ ਕੇ ਰੱਖ ਦੇਣ ਵਾਲੀਆਂ ਨੇ, ਕਿਉਂਕਿ ਅ, ਪਹਿਲੀ ਗੱਲ ਤਾਂ ਇੰਟਰਵਿਊ ਬਣਦੀ ਹੀ ਨਹੀਂ ਗੀ, ਕਿਉਂਕਿ ਅ, ਅੱਖਾਂ ਦੇ ਸਾਹਮਣੇ ਬੱਚੀ ਨੂੰ ਨਹਿਰ ਦੇ ਵਿੱਚ ਸੁੱਟ ਦੇਣਾ ਔਰ ਉਸ ਤੋਂ ਬਾਅਦ ਉਹਨੂੰ ਬਾਏ ਬਾਏ ਕਹਿ ਦੇਣਾ, ਔਰ ਬੜਾ ਔਖਾ ਇੱਕ ਪਿਓ ਲਈ, ਕਿਉਂਕਿ ਉਹਨੂੰ ਇੰਨਾ ਕੁ ਪਿਆਰ ਕਰਦਾ ਸੀ, ਇੰਨਾ ਕੁ ਜ਼ਿਆਦਾ ਵੀਡੀਓਜ਼ ਵੀ ਕਾਫੀ ਆਈਆਂ ਨੇ ਕਿ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਇਹਨਾਂ ਨੇ ਦੱਸਿਆ, ਪਰ ਫਿਰ ਵੀ ਕਹਿੰਦੇ ਮਜਬੂਰ ਹੋ ਗਿਆ ਪਿਓ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਣ ਲਈ। ਠੀਕ ਹੈ, ਜੇਲ੍ਹ ਦੇ ਵਿੱਚ ਜਾਊਗਾ, ਉੱਥੇ ਆਪਣੀ ਸਜ਼ਾ ਕੱਟੂਗਾ, ਪਰ ਔਖਾ ਬਹੁਤ, ਕਿਉਂਕਿ ਇਹਨਾਂ ਬੱਚੀਆਂ ਲਈ, ਛੋਟੀਆਂ ਨੇ ਬੱਚੀਆਂ, ਔਰ ਉਸ ਤੋਂ ਬਾਅਦ ਮਾਂ ਲਈ ਬੜਾ ਔਖਾ ਹੈ, ਕਿਉਂਕਿ ਮਾਂ ਕਹਿੰਦੀ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਨਹਿਰ 'ਚ ਸੁੱਟ ਦੂਗਾ, ਮੈਨੂੰ ਤਾਂ ਲੱਗਿਆ ਵੀ ਸ਼ਾਇਦ ਡਰਾ ਰਿਹਾ, ਵੀ ਇਹਨੂੰ ਡਰਾ ਕੇ ਵਾਪਸ ਲ- ਘਰੇ ਚਲੇ ਜਾਂਗੇ, ਪਰ ਹੱਥ ਉੱਥੇ ਜਦੋਂ ਬੰਨ੍ਹ ਕੇ ਡਰਾਉਣ ਪੂਰਾ ਡਰਾਇਆ ਗਿਆ, ਵੀਡੀਓ 'ਚ ਤੁਸੀਂ ਦੇਖਿਆ ਹੋਊਗਾ ਵੀ ਸਾਡੇ ਤੋਂ ਕੀ ਗਲਤੀ ਹੋ ਗਈ ਸੀ, ਪਿਆਰ 'ਚ ਕੀ ਕਮੀ ਰਹਿ ਗਈ ਸੀ। ਇਹ ਗੱਲਾਂ ਜਦੋਂ ਪਿਓ ਨੇ ਕਹੀਆਂ, ਉਸ ਤੋਂ ਬਾਅਦ ਸਿੱਧਾ ਨਹਿਰ 'ਚ ਧੱਕਾ ਮਾਰਤਾ ਤੇ ਉਹਨੂੰ ਬਾਏ ਬਾਏ ਕਹਿਤਾ। ਪਛਤਾਵਾ ਵੀ ਕਹਿੰਦੇ ਉਸ ਤੋਂ ਬਾਅਦ ਹੋਇਆ, ਦੱਸਦੇ ਨੇ ਪਛਤਾਵਾ ਹੋਇਆ, ਪਰ ਉਹ ਪਛਤਾਵੇ ਦਾ ਕੀ ਫਾਇਦਾ ਸੀ, ਉਦੋਂ ਤੱਕ ਜਿਹੜੀ ਬੇਟੀ ਸੀ ਉਹ ਨਹਿਰ ਦੇ ਵਿੱਚ ਰੁੜ ਚੁੱਕੀ ਸੀਗੀ। ਹਜੇ ਤੱਕ ਅ, ਲਾਸ਼ ਵੀ ਮੈਨੂੰ ਲੱਗਦਾ ਹਜੇ ਨਹੀਂ ਮਿਲੀਗੀ।
ਨਹੀਂ, ਹਜੇ ਨਹੀਂ ਮਿਲੀ। ਕੁੜੀ ਬੋਲੀ ਹੀ ਨਹੀਂ ਪੋਰਾ ਵੀ, ਕਿਹਾ ਹੀ ਨਹੀਂ ਗਾ ਡੈਡੀ ਮੈਨੂੰ ਮਾਫ ਕਰ ਦੇ।
ਹੂੰ ਨਹੀਂ ਕਿਹਾ?
ਕਿਹਾ ਹੀ ਨਹੀਂ ਉਹਨੇ ਮਾਫ ਕਰ ਦੋ।
ਅੱਛਾ, ਇਹ ਵੀ ਗੱਲ ਹੋਈ ਹੈ?
ਹਾਂ, ਬਸ ਕਿਹਾ ਮੈਨੂੰ ਮਾਫ ਕਰਨਾ ਹੀ, ਉਹ ਕਹਿੰਦੇ ਕਿਹਾ ਹੀ ਨਹੀਂ ਕਿ ਮੈਨੂੰ ਮਾਫ ਕਰ ਦੋ।
ਨਹੀਂ, ਡੈਡੀ ਜਾਂ ਤੁਸੀਂ ਉਹਨੂੰ ਕਹਿੰਦੇ ਰਹੇ ਵੀ ਤੂੰ ਮਤਲਬ ਅ, ਸੁਧਰ ਜਾ ਜਾਂ ਤੂੰ ਗੱਲ ਮੰਨ ਲੈ, ਇਹ ਗੱਲਾਂ ਤਾਂ ਕਹੀਆਂ ਹੋਣਗੀਆਂ।
ਹਾਂ, ਅਸੀਂ ਵਾਧੂ ਕਿਹਾ ਕੁੜੀ ਨੂੰ, ਸੁਧਰ ਜਾ ਸੁਧਰ ਜਾ, ਉਹਨੇ ਕੁਛ ਕਿਹਾ ਹੀ ਨਹੀਂਗਾ ਮੈਨੂੰ ਮਾਫ ਕਰ ਦੋ ਜਾਂ ਨਹੀਂ ਕਰੋ, ਬਸ ਕਹਿੰਦੀ ਮੈਨੂੰ ਸੱਟ ਦੋ।
ਹੂੰ ਹੂੰ ਜਦੋਂ ਨਹਿਰ ਤੇ ਖੜੇ ਸੀ ਉਦੋਂ ਵੀ ਹੱਥ ਬੰਨ੍ਹ ਕੇ ਗੱਲਾਂ ਕੀਤੀਆਂ, ਕਿਉਂਕਿ ਕੈਮਰਾ ਤਾਂ ਚਲੋ ਮੋਬਾਈਲ ਦਾ ਲੇਟ ਚੱਲਿਆ ਹੋਊਗਾ, ਹੈਨਾ, ਉਦੋਂ ਵੀ ਕੁਛ ਤਾਂ ਕਿਹਾ ਹੋਊਗਾ।
ਨਹੀਂ ਨਹੀਂ ਨਹੀਂ, ਉੱਥੇ ਬਸ ਇਹ ਕਿਹਾ ਉਹਨੇ ਮੈਨੂੰ ਸੱਟ ਦੋ, ਫਿਰ ਸੱਟਣਾ ਤੇ ਸੱਟੋ।
ਹੂੰ ਅੱਛਾ, ਕੁੜੀ ਆਪ ਕਹਿੰਦੀ ਰਹੀ ਮੈਨੂੰ ਸੁੱਟ ਦੇ। ਇਹ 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 ਕੀ ਗੱਲ ਹੋਈ ਤੁਹਾਨੂੰ?
ਹਾਂ, ਆਪ ਹੀ ਕਿਹਾ ਉਹਨੇ।
ਤੁਸੀਂ ਮਾਂ ਹੋ, ਤੁਹਾਡੇ ਨਾਲ ਕਦੇ ਗੱਲ ਇਹੋ ਜਿਹੀ ਹੋਈ ਹੋਣੀ?
ਨਹੀਂ, ਕੋਈ ਗੱਲ ਮੇਰੇ ਨਾਲ ਕੀਤੀ ਨਹੀਂ, ਕੋਈ ਦਿਲ ਦੀ ਗੱਲ ਕਰਦੀ ਤੇ ਕੋਈ ਸਮਝਾਉਂਦੇ ਹੀ ਵਿਆਹ ਵਿਊ ਕਰ ਦਿੰਦੇ ਹੁੰਦਾ।
ਹੂੰ ਹੂੰ
ਕਹਿ ਦਿੰਦੀ ਕਿ ਮੇਰਾ ਵਿਆਹ ਕਰ ਦੋ, ਸਮਝਾਉਂਦੀ ਮੈਨੂੰ, ਕਹਿੰਦੀ ਮੰਮੀ ਆਹ ਗੱਲ ਮੇਰੇ ਵਿੱਚ ਆ ਤੇ ਤੂੰ ਮੇਰਾ ਵਿਆਹ ਕਰ ਦੋ ਡੈਡੀ ਨੂੰ ਕਹਿ ਕੇ।
ਹੂੰ ਹੂੰ ਸੌਰੀ ਵੀ ਕਹਿ ਸਕਦੀ ਸੀ।
ਕਹਿ ਦਿੰਦੀ ਸਗੋਂ, ਕਿਹਾ ਹੀ ਨਹੀਂ ਉਹਨੇ। ਹਾਂ, ਕਿਹਾ ਹੀ ਨਹੀਂ ਉਹਨੇ ਕੁਛ।
ਲੱਗਦਾ ਜੇ ਇੱਕ ਵਾਰੀ ਕਹਿ ਦਿੰਦੀ ਵੀ ਡੈਡੀ ਜਾਂ ਮੰਮੀ ਸੌਰੀ ਤਾਂ ਸ਼ਾਇਦ ਬਚ ਜਾਂਦੀ।
ਹਾਂ, ਨਹੀਂ, ਸੌਰੀ ਕਿਹਾ ਹੀ ਨਹੀਂ ਉਹਨੇ,
ਹੂੰ
ਕਿਹਾ ਹੀ ਨਹੀਂ ਉਹਨੇ ਸੌਰੀ।
ਇੱਕ ਸੌਰੀ ਨਾਲ ਜਾਨ ਵੀ ਬਚ ਸਕਦੀ ਸੀ।
ਹਾਂ, ਬਚ ਸਕਦੀ ਸੀ।
ਲੱਗਦਾ ਸੀ ਪਿਓ ਨੇ ਮਾਫ ਕਰ ਦੇਣਾ ਸੀ।
ਕੀ ਤਾਂ ਕਰ ਹੀ ਦਿੰਦਾ।
ਹੂੰ ਪਿਆਰ ਸੀਗਾ।
ਹਾਂ, ਪਿਆਰ ਸੀ।
ਹੂੰ ਬਿਲਕੁਲ। ਅ, ਕਹਾਣੀ ਜਿਹੜੀ ਆ, ਪਰਮਾਤਮਾ ਕਰੇ ਇਹੋ ਜਿਹੀ ਕਹਾਣੀ ਨਾ ਹੀ ਬਣੇ, ਕਿਉਂਕਿ ਇਹ ਕਹਾਣੀਆਂ ਜਿਹੜੀਆਂ ਨੇ ਇਹ ਘਰ ਉਜਾੜ ਦਿੰਦੀਆਂ ਨੇ। ਆ ਤਿੰਨ ਧੀਆਂ, ਹੁਣ ਮਾਂ ਇੱਥੇ ਆਪਣੇ ਪੇਕਿਆਂ ਤੇ ਬੈਠੀ, ਇਹਨਾਂ ਦਾ ਵੀ ਗਰੀਬੀ ਦਾ ਵਾ ਵਿਚਾਰਿਆਂ ਦਾ, ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਕਰਦੇ।
ਹੋਰ ਵਿਚਾਰਾ ਦਿਹਾੜੀ ਕਰਦਾ ਵਿਚਾਰਾ, ਹੋਰ ਭੱਠੇ ਤੇ ਲੱਗਾ ਹੋਇਆ ਵਿਚਾਰਾ ਇੱਟਾਂ ਕੱਢਣ, ਤੇ ਵਿਚਾਰਾ ਹੁਣ ਸਾਨੂੰ ਪਾਲੂਗਾ ਕਿ ਆਪ ਸਾਰੂਗਾ ਵਿਚਾਰਾ।
ਹੂੰ
ਤੁਹਾਨੂੰ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਝੁੱਗੀਆਂ।
ਬਹੁਤ ਔਖਾ।
ਬੜਾ ਜ਼ਿਆਦਾ ਔਖਾ ਤੇ ਵਿਚਾਰਾ ਬਥੇਰ ਕਰਦਾ।
ਉਹ ਤਾਂ ਵਿਚਾਰਿਆਂ ਦੇ ਆਪਦੀ ਰੋਟੀ ਨਹੀਂ ਪੱਕਦੀ ਹੋਣੀ।
ਉਹੀ ਤਾਂ, ਵਿਚਾਰਾ ਆਪ ਪਤਾ ਨੀ ਕਿਵੇਂ ਸਾਰੂ ਕਿਵੇਂ ਨਹੀਂ ਸਾਰੂ, ਸਾਨੂੰ ਪਾਲੂਗਾ।
ਹੂੰ ਤਾਂ ਬਿਲਕੁਲ ਅ, ਕਾਫੀ ਅ, ਇਹ ਜਿਹੜੀ ਵੀਡੀਓ ਆ, ਠੀਕ ਆ, ਬਣਦਾ ਨਹੀਂ ਸੀ ਵੀ ਇਸ ਵੀਡੀਓ ਨੂੰ ਬਣਾਇਆ ਜਾਵੇ, ਪਰ ਲੋਕ ਬਹੁਤ ਸਾਰੇ ਕਮੈਂਟ, ਮੈਸੇਜ, social media ਤੇ ਵੀਡੀਓ ਅੱਗ ਦੀ ਤਰ੍ਹਾਂ ਫੈਲੀ ਹੋਈ ਆ ਨਹਿਰ 'ਚ ਸੁੱਟਣ ਵਾਲੀ। ਲੋਕ ਗੱਲਾਂ ਕਰ ਰਹੇ ਨੇ, ਮਾਂ ਬਚਾ ਸਕਦੀ ਸੀ, ਮਾਂ ਦੇ ਕੋਲੇ ਸੀ, ਇਹੋ ਜਿਹੀਆਂ ਗੱਲਾਂ। ਪਰ ਮਾਂ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਵੀ ਆਪਦੀ ਧੀ ਨੂੰ ਜਿਹੜਾ ਨਹਿਰ ਦੇ ਵਿੱਚ ਸੁੱਟਣਾ। ਕਰਦਾ ਤਾਂ ਪਿਓ ਦਾ ਵੀ ਨਹੀਂ, ਜਿਵੇਂ ਪਿਓ ਦੱਸਿਆ ਇਹਨਾਂ ਨੇ ਵੀ ਪਿਆਰ ਕਰਦਾ ਸੀ। ਵੀਡੀਓ ਉਹਨਾਂ ਦੀਆਂ ਵੀ ਅ, ਸਾਹਮਣੇ ਆ ਰਹੀਆਂ ਨੇ ਕਿ ਉਹ ਅ, ਬੇਟੀ ਨਾਲ ਕਿਵੇਂ ਪਿਆਰ ਕਰਦਾ ਸੀ, ਪਰ ਮਜਬੂਰੀ ਇੰਨੇ ਹੋ ਗਏ। ਔਰ ਆਹ ਹੈਰਾਨੀਜਨਕ ਮਾਂ ਨੇ ਗੱਲ ਦੱਸੀ ਹੈ ਵੀ ਉਹ ਮਾਫੀ ਤੱਕ ਵੀ ਨਹੀਂ ਅ, ਬੇਟੀ ਨੇ ਮੰਗੀ ਵੀ ਮੈਨੂੰ ਮਾਫ ਕਰ ਦਿਓ। ਸ਼ਾਇਦ ਅ, ਪਿਓ ਦੇ ਦਿਲ 'ਚ ਆ ਜਾਂਦਾ ਵੀ ਮਤਲਬ ਉਹਨੂੰ ਮਾਫ ਕਰ ਦਿੰਦਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਪਿਓ ਨੇ ਹੱਥ ਬੰਨੇ ਔਰ ਨਹਿਰ ਦੇ ਵਿੱਚ ਸਿੱਧਾ ਸੁੱਟ ਦਿੱਤਾ। ਔਰ ਛੋਟੀ ਅ, ਬੱਚੀ ਵੀ ਨਾਲ ਦੱਸਿਆ ਜਾ ਰਿਹਾ ਉੱਥੇ ਮੌਕੇ ਤੇ ਸੀ, ਵੀਡੀਓ ਦੇ ਵਿੱਚ ਵੀ ਦੇਖੀ ਜਾ ਸਕਦੀ ਆ। ਔਰ ਇਹ ਪੂਰੀ ਕਹਾਣੀ ਜਿਹੜੀ ਆ ਇਸ ਤਰੀਕੇ ਨਾਲ ਘਰ ਨੂੰ ਬਰਬਾਦ ਕਰ ਗਈ, ਉਜਾੜ ਗਈ ਪਰਿਵਾਰ ਨੂੰ, ਔਰ ਅੱਜ ਪਰਿਵਾਰ ਕਿਸ ਜਗ੍ਹਾ ਤੇ ਆ ਕੇ ਖੜਾ ਹੈ। ਔਰ ਇਸ ਜਗ੍ਹਾ ਤੋਂ ਹੁਣ ਅ, ਸਿਰਫ ਦਿਹਾੜੀ ਔਰ ਇਹਨਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ, ਪੜ੍ਹਾਈ ਲਿਖਾਈ ਜਿਹੜੀ ਆ, ਉਹ ਬੜਾ ਹੁਣ ਔਖਾ ਹੋ ਜਾਣਾ ਹੈ ਇਹਨਾਂ ਨੂੰ ਵੀ ਔਰ ਅਸੀਂ ਵੀ।
ਮਜਬੂਰੀ ਮਜਬੂਰੀ ਸੀ ਤਾਂ ਹੀ ਤਾਂ ਕੀਤਾ ਸੀਗਾ, ਨਹੀਂ ਤਾਂ ਉਹਨੇ ਕਿੱਥੇ ਕਰਨਾ ਸੀ।
ਹਾਂਜੀ, ਹੂੰ
ਵਾਧੂ ਮੌਕੇ ਦਿੱਤੇ ਸੀਗੇ।
ਹੂੰ
ਬਸ ਇਹੋ ਹੀ ਆ, ਕਮੈਂਟ ਨਾ ਕੋਈ ਗਲਤ ਕਰੋ।
ਹੂੰ ਬਿਲਕੁਲ।
ਸਾਡੇ ਇਹੋ ਹੀ ਆ ਬਸ। ਮਜਬੂਰੀ ਸੀ ਤੇ ਕੀਤਾ ਸੀ, ਉਂਝ ਕਿੱਥੇ ਕਰਨਾ ਸੀਗਾ।
ਹੂੰ
ਉਹਨੇ ਮੌਕੇ ਹੀ ਵਾਧੂ ਦਿੱਤੇ ਉਹਨੂੰ, ਪਰ ਉਹਨੇ ਮੌਕਾ ਕਹਿੰਦੀ ਮੈਂ ਮੈਨੂੰ ਬਸ ਮੈਂ ਕਰਨਾ ਹੀ, ਮੈਂ ਗਲਤੀ ਕੰਮ ਕੋਈ ਕਰਨਾ ਜਿਹੜਾ ਵੀ ਕਰਨਾ, ਤੁਹਾਨੂੰ ਦਵਾਈ ਦੇ ਕੇ ਹੀ ਮਾਰ ਜਾਣਾ, ਨਹੀਂ ਤੇ ਤੁਸੀਂ ਮੈਨੂੰ ਰੋਕਿਆ ਤੇ ਇਸ ਕੰਮ ਤੋਂ।
ਹੂੰ ਹੂੰ
ਤੇ ਫਿਰ ਆਹ ਤਿੰਨ ਕੁੜੀਆਂ ਕਿਵੇਂ ਪਾਲਦੇ?
ਹੂੰ
ਜੇ ਮਰ ਜਾਂਦੀਆਂ ਫਿਰ ਅਸੀਂ ਅਸੀਂ ਫਿਰ ਕਿੰਦੇ ਜੋਗੇ?
ਹੂੰ
ਸਾਨੂੰ ਵੀ ਇਸ ਕਰ ਮਾਰਨਾ ਹੀ ਸੀ ਉਹਨੇ।
ਹੂੰ ਤੇ ਹੂੰ
ਇਹੋ ਹੀ ਬੇਨਤੀ ਆ, ਕਮੈਂਟ ਨਾ ਕੋਈ ਗਲਤ ਕਰੋ।
ਹੂੰ ਬਿਲਕੁਲ। ਇਹ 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 ਬੱਚੀਆਂ ਨੂੰ ਵੀ ਹੁਣ ਪੜ੍ਹਾਈ ਲਿਖਾਈ ਦਾ ਔਖਾ ਹੋ ਜਾਣਾ ਮੈਨੂੰ ਲੱਗਦਾ।
ਹਾਂਜੀ, ਔਖਾ ਬਹੁਤ ਹੋ ਜਾਣਾ ਕਿ ਰੁਲ ਗਈਆਂ ਇੱਕ ਹਿਸਾਬ ਦੀਆਂ ਕੁੜੀਆਂ।
ਕਿੱਥੇ ਅ, ਵਧੀਆ ਸਕੂਲ 'ਚ ਪੜ੍ਹਦੀਆਂ ਸੀ ਪਹਿਲਾਂ?
ਸਰਕਾਰੀ ਲੱਗੀਆਂ ਸੀ ਉੱਥੇ,
ਹੂੰ
ਆਪਣੇ ਉੱਧਰ ਹੁਸਨਬੋਟ ਕਰਨੌਲੀ ਲੱਗੀਆਂ ਸੀ ਸਰਕਾਰੀ।
ਹੂੰ ਹੂੰ
ਰੁਲ ਗਈਆਂ ਇਹ ਵੀ ਵਿਚਾਰੀਆਂ।
ਹੂੰ
ਹਾਂਜੀ।
ਬਿਲਕੁਲ। ਅ, ਸਾਡੀ ਵੀ ਇਹੀ ਅਪੀਲ ਆ ਕਿ ਇਸ ਵੀਡੀਓ ਨੂੰ ਜਾਣਕਾਰੀ ਲਈ ਜ਼ਰੂਰ ਸ਼ੇਅਰ ਕਰੋ, ਪਰ ਇਸ ਵੀਡੀਓ ਦੇ ਥੱਲੇ ਜਾਂ ਕਿਸੇ ਹੋਰ ਵੀਡੀਓ ਦੇ ਥੱਲੇ ਜਾਂ ਕਿਸੇ ਰੀਲ ਦੇ ਥੱਲੇ, ਕਿਸੇ ਸਟੋਰੀ ਦੇ ਥੱਲੇ ਗਲਤ ਕਮੈਂਟ ਨਾ ਕਰੋ, ਕਿਉਂਕਿ ਜਿਸ ਦੇ ਅ, ਸਿਰ ਪੈਂਦੀ ਆ, ਜਿਹਦੇ ਸਿਰ ਪੈਂਦੀ ਉਹਦੇ ਹੀ ਬੀਤਦੀ ਆ, ਉਹਨੂੰ ਹੀ ਪਤਾ ਹੁੰਦਾ ਵੀ ਦਰਅਸਲ ਹੈ ਕੀ। ਕਿਸੇ ਦੇ ਘਰ ਦੀ ਕੋਈ ਨਹੀਂ ਜਾਣ ਸਕਦਾ। ਔਰ ਇਹ ਕਹਿੰਦੇ ਵੀ ਸਾਡੀ ਮਜਬੂਰੀ ਸੀ, ਇਸ ਮਜਬੂਰੀ ਦੇ ਵਿੱਚ ਸਾਡੇ ਕੋਲੇ ਹੋਇਆ, ਪਰ ਜਿਹਦੇ ਵੱਲੋਂ ਕੀਤਾ ਗਿਆ, ਇਹਨਾਂ ਦੇ ਪਤੀ ਵੱਲੋਂ ਕੀਤਾ ਗਿਆ, ਹਾਲਾਂਕਿ ਉਹਨਾਂ ਨੂੰ ਸਜ਼ਾ ਵੀ ਜਿਹੜੀ ਆ ਉਹ ਅ, ਮਿਲ ਚੁੱਕੀ ਆ। ਪਰ ਦੂਜੇ ਪਾਸੇ ਇਹ ਸਾਡੀ ਇੱਕੋ ਹੀ ਅਪੀਲ ਆ, ਜਿਵੇਂ ਪਰਿਵਾਰ ਨੇ ਵੀ ਕੀਤੀ ਆ, ਕਿ ਇਸ ਵੀਡੀਓ ਦੇ ਥੱਲੇ ਜਾਂ ਕਿਸੇ ਵੀ ਹੋਰ ਵੀਡੀਓ ਥੱਲੇ ਪਲੀਜ਼ ਭਰਾ ਕਮੈਂਟ ਨਾ ਕਰਨ, ਤਾਂ ਜੋ ਪਰਿਵਾਰ ਜਿਹੜਾ ਬੱਚੀਆਂ ਨੇ, ਪਰਿਵਾਰ ਆ, ਇਹਨਾਂ ਦੇ ਮਨਾਂ ਤੱਕ ਠੇਸ ਨਾ ਪਹੁੰਚੇ। ਤੁਹਾਡੀ ਕੋਈ ਰਾਏ ਆ, ਉਹ ਜ਼ਰੂਰ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।